ਸਤਿ ਸ਼੍ਰੀ ਅਕਾਲ ਦੋਸਤੋ। ਨੇਪਾਲ ਦੇ ਵਿੱਚ ਜੋ ਵੀ ਹੋਇਆ, ਆਪਾਂ ਸਭ ਨੇ ਉਹ ਵੇਖਿਆ, ਉਹਨੂੰ ਮਹਿਸੂਸ ਵੀ ਕੀਤਾ ਕਿ ਕਿਵੇਂ ਜਦੋਂ ਤੁਸੀਂ ਲੋਕਾਂ ਨੂੰ ਲੁੱਟੋ ਵੀ ਅਤੇ ਰੋਣ ਵੀ ਨਾ ਦੇਵੋ, ਤਾਂ ਉਦੋਂ ਫਿਰ ਲੋਕ ਤੁਹਾਡਾ ਹਸ਼ਰ ਕੀ ਕਰਦੇ ਨੇ। ਲੋਕਤੰਤਰ ਵਿੱਚ ਕਿਹਾ ਜਾਂਦਾ ਕਿ ਇੱਕ ਪ੍ਰੈਸ਼ਰ ਵਾਲਵ ਹੁੰਦਾ, ਜਿਵੇਂ ਆਪਾਂ ਕਹਿੰਦੇ ਵੀ ਕੂਕਰ ਦੀ ਸੀਟੀ ਵੱਜਦੀ ਰਹਿਣੀ ਚਾਹੀਦੀ ਆ। ਭਾਵ ਕਿ ਲੋਕਾਂ ਨੂੰ ਤੁਸੀਂ ਜੇਕਰ ਲੁੱਟ ਵੀ ਰਹੇ ਹੋ, ਤਾਂ ਉਹਨਾਂ ਨੂੰ ਤੁਹਾਡੀਆਂ ਨੀਤੀਆਂ ਦੇ ਖਿਲਾਫ ਅਸਹਿਮਤੀ ਦੀ, ਸਵਾਲ ਚੁੱਕਣ ਦੀ ਇੱਕ ਆਜ਼ਾਦੀ ਹੋਣੀ ਚਾਹੀਦੀ ਹੈ, ਤਾਂ ਕਿ ਉਹਨਾਂ ਦਾ ਗੁੱਸਾ ਨਿਕਲਦਾ ਰਹੇ ਅਤੇ ਕਿਤੇ ਨਾ ਕਿਤੇ ਤੁਹਾਨੂੰ ਥੋੜੀ ਬਹੁਤ ਉਹਨਾਂ ਦੀ ਗੱਲ ਮੰਨ ਵੀ ਲੈਣੀ ਚਾਹੀਦੀ ਹੈ, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਹਾਲ ਨੇਪਾਲ ਦੇ ਲੀਡਰਾਂ ਵਾਲਾ ਨਾ ਹੋਵੇ। ਨੇਪਾਲ ਦੇ ਵਿੱਚ ਲੋਕਾਂ ਨੇ ਜਦੋਂ ਉਹਨਾਂ ਦਾ ਪਾਰਾ ਚੜ੍ਹਿਆ, ਤਾਂ ਉਹਨਾਂ ਨੇ ਨਾ ਸੱਤਾਧਾਰੀ ਧਿਰ ਵੇਖੀ, ਨਾ ਵਿਰੋਧੀ ਧਿਰ ਵੇਖੀ, ਉਹਨਾਂ ਨੇ ਸਾਰਿਆਂ ਨੂੰ ਇੱਕੋ ਰੱਸੇ ਲੰਘਾ ਦਿੱਤਾ। ਬੁਰਾ ਵੀ ਹੋਇਆ। ਬੁਰਾ ਇਹ ਹੋਇਆ ਕਿ ਇੱਕ ਉੱਥੋਂ ਦੇ ਮੰਤਰੀ ਦੀ ਪਤਨੀ ਦੀ ਅੱਗ ਦੇ ਵਿੱਚ ਝੁਲਸਣ ਕਾਰਨ ਮੌਤ ਹੋ ਗਈ, ਜੋ ਕਿ ਇਸ ਨੌਜਵਾਨਾਂ ਦੇ ਅੰਦੋਲਨ ਦੇ ਉੱਪਰ ਇੱਕ ਦਾਗ ਬਣ ਗਈ। ਦਾਗ ਤਾਂ ਹੋਰ ਬਥੇਰੇ ਬਣੇ ਨੇ, ਪਰ ਗੱਲ ਇਹ ਹੈ ਕਿ ਨੇਪਾਲ ਦੇ ਨੌਜਵਾਨਾਂ ਨੇ ਆਖਰ ਇਹ ਕੀਤਾ ਕਿਉਂ? ਕੀ ਸਿਰਫ ਸੋਸ਼ਲ ਮੀਡੀਆ ਬੰਦ ਹੋਣ ਕਰਕੇ? ਨਹੀਂ, ਆਪਾਂ ਸਭ ਨੇ ਵਾਰ-ਵਾਰ ਸੁਣ ਲਿਆ ਕਿ ਸੋਸ਼ਲ ਮੀਡੀਆ ਸਿਰਫ ਇੱਕ ਚਿੰਗਾਰੀ ਸੀ। ਉਹਦੇ ਥੱਲੇ ਜੋ ਅੱਗ ਬਲ ਰਹੀ ਸੀ, ਜੋ ਧੁਖ ਰਹੀ ਸੀ, ਉਹ ਸੀ ਉੱਥੋਂ ਦੇ ਲੀਡਰਾਂ ਵੱਲੋਂ ਭ੍ਰਿਸ਼ਟਾਚਾਰ, ਬੇਰੁਜ਼ਗਾਰੀ ਦੇ ਮੁੱਦਿਆਂ ਨੂੰ ਅਣਗੌਲਿਆਂ ਕਰਕੇ ਆਪਣਾ ਢਿੱਡ ਭਰਨਾ। ਇਸੇ ਕਰਕੇ ਉਹਨਾਂ ਨੇ, ਨੌਜਵਾਨਾਂ ਨੇ ਕੋਈ ਵੀ ਲੀਡਰ ਨਹੀਂ ਛੱਡਿਆ, ਕਿਉਂਕਿ ਉਹਨਾਂ ਨੂੰ ਇੱਕੋ ਸ਼ਿਕਾਇਤ ਸੀ ਕਿ ਇਹੀ ਚਾਰ ਪੰਜ ਘਰਾਣੇ ਸਾਡੇ ਤੇ ਵਾਰ-ਵਾਰ ਮੁੜ ਕੇ ਰਾਜ ਕਰ ਰਹੇ ਨੇ ਤੇ ਇਹਨਾਂ ਤੋਂ ਬਿਨਾਂ ਕੋਈ ਲੀਡਰ ਅੱਗੇ ਨਹੀਂ ਆ ਪਾ ਰਿਹਾ, ਇਸੇ ਕਰਕੇ ਸਾਡਾ ਕੁਝ ਸੁਧਰ ਨਹੀਂ ਰਿਹਾ। ਉਹਨਾਂ ਦੇ ਬੱਚਿਆਂ ਦੇ ਉੱਤੇ ਗੁੱਸਾ ਸੀ ਕਿ ਇਹ ਜਿੱਥੇ ਭਰ ਭਰ ਖਾਂਦੇ ਨੇ, ਇਹ ਜਿੱਥੇ ਰੱਜ ਰੱਜ ਖਾਂਦੇ ਨੇ, ਉੱਥੇ ਸਾਨੂੰ ਰੋਟੀ ਦੇ ਵੀ ਲਾਲੇ ਪਏ ਨੇ। ਸੋ ਦੋਸਤੋ, ਲੋਕਤੰਤਰ ਹੁੰਦਾ ਕੀ ਹੈ? ਲੋਕਤੰਤਰ ਹੁੰਦਾ ਲੋਕਾਂ ਦਾ, ਲੋਕਾਂ ਲਈ ਤੇ ਲੋਕਾਂ ਵੱਲੋਂ। ਪਰ ਅੱਜ ਕੱਲ੍ਹ ਲੋਕਤੰਤਰ ਕਿੱਦਾਂ ਦਾ ਬਣਿਆ ਹੋਇਆ? ਲੀਡਰਾਂ ਦਾ, ਲੀਡਰਾਂ ਲਈ ਤੇ ਲੀਡਰਾਂ ਵੱਲੋਂ। ਲੀਡਰ ਬਣੋ, ਪੈਸਾ ਕਮਾਓ, ਪਹਿਲਾਂ ਲੋਕਾਂ ਨੂੰ ਬੁੱਧੂ ਬਣਾ ਲਓ, ਸਾਮ ਦਾਮ ਦੰਡ ਭੇਦ। ਆਪਾਂ ਨੂੰ ਸਿਸੋਦੀਆ ਸਾਹਿਬ ਨੇ ਦੱਸਿਆ ਹੈ ਨਾ ਵੀ ਸਾਮ ਦਾਮ ਦੰਡ ਭੇਦ ਕੁਝ ਵੀ ਕਰਕੇ ਤੁਸੀਂ ਸਰਕਾਰ ਬਣਾ ਲਓ, ਤੁਸੀਂ ਲੀਡਰ ਬਣ ਜਾਓ, ਇੱਕ ਵਾਰੀ ਪੈਸਾ ਲਾ ਦਿਓ ਤੇ ਇੱਕ ਵਾਰ ਦੀ ਇਨਵੈਸਟਮੈਂਟ, ਫਿਰ 5 ਸਾਲ ਤੁਹਾਨੂੰ ਪੈਸੇ ਆਉਣੇ ਨੇ। ਇਹੀ ਚੀਜ਼ ਉੱਥੇ ਹੋਈ, ਇਹੀ ਚੀਜ਼ ਸਾਡੇ ਹੋ ਰਹੀ ਹੈ। ਪੰਜਾਬ ਦੇ ਵਿੱਚ ਤਾਂ ਖਾਸ ਕਰਕੇ ਹੋ ਰਹੀ ਹੈ, ਕਿਉਂਕਿ ਪੰਜਾਬ ਨੂੰ ਇਕੱਲੇ ਪੰਜਾਬ ਦੇ ਲੀਡਰ ਨਹੀਂ ਖਾ ਰਹੇ, ਪੰਜਾਬ ਨੂੰ ਅੱਜ ਦਿੱਲੀ ਦੇ ਲੀਡਰ ਵੀ ਨਾਲ ਖਾ ਰਹੇ ਨੇ, ਤੇ ਸਭ ਤੋਂ ਭੈੜੀ ਚੀਜ਼ ਹੈ। ਲੋਕਤੰਤਰ ਦੇ ਚਾਰ ਥੰਮ੍ਹ ਮੰਨੇ ਜਾਂਦੇ ਨੇ: ਵਿਧਾਨ ਪਾਲਿਕਾ, ਕਾਰਜਪਾਲਿਕਾ, ਕਾਨੂੰਨ ਅਤੇ ਮੀਡੀਆ। ਨੇਪਾਲੀਆਂ ਨੇ ਇਹਨਾਂ ਚਾਰਾਂ ਦੇ ਉੱਤੇ ਹਮਲਾ ਕੀਤਾ। ਉਹਨਾਂ ਨੇ ਮੀਡੀਆ ਹਾਊਸਸ ਨੂੰ ਵੀ ਅੱਗ ਲਾਈ, ਆਪਣੀ ਸੰਸਦ ਨੂੰ ਵੀ ਅੱਗ ਲਾਈ, ਆਪਣੇ ਸਿਆਸੀ ਲੀਡਰਾਂ ਨੂੰ ਵੀ ਅੱਗ ਲਾਈ, ਉਹਨਾਂ ਦੇ ਘਰਾਂ ਨੂੰ ਵੀ ਅੱਗ ਲਾਈ ਅਤੇ ਕਾਨੂੰਨ ਨੂੰ ਤਾਂ ਅੱਗ ਆਪ ਹੀ ਲੱਗ ਗਈ। ਉਹਨਾਂ ਨੇ ਆਪਣਾ ਸਾਰਾ ਲੋਕਤਾਂਤਰਿਕ ਢਾਂਚਾ ਹੀ ਰੱਦ ਕਰ ਦਿੱਤਾ। ਅਸਲ ਵਿੱਚ ਲੋਕਤਾਂਤਰਿਕ ਢਾਂਚਾ ਨਹੀਂ, ਲੋਕਤੰਤਰ ਦੇ ਢਾਂਚੇ ਦੇ ਵਿੱਚ ਜੋ ਢੋਂਗ ਉੱਥੋਂ ਦੇ ਲੀਡਰਾਂ ਵੱਲੋਂ ਉਹਨਾਂ ਨਾਲ ਕੀਤਾ ਜਾ ਰਿਹਾ ਸੀ, ਉਹਨਾਂ ਨੇ ਉਸ ਚੀਜ਼ ਨੂੰ ਰੱਦ ਕੀਤਾ। ਸੋ ਸਾਨੂੰ ਸਮਝਣ ਦੀ ਲੋੜ ਹੈ ਦੋਸਤੋ, ਸਾਡੀਆਂ ਸਰਕਾਰਾਂ ਨੂੰ ਸਮਝਣ ਦੀ ਲੋੜ ਹੈ। ਪੰਜਾਬ ਦੀ ਜੇਕਰ ਗੱਲ ਕਰੀਏ, ਪੰਜਾਬ ਦੇ ਵਿੱਚ ਅੱਜ ਆਪਾਂ ਮੀਡੀਆ ਦੀ ਗੱਲ ਕਰਦੇ ਹਾਂ ਕਿ ਮੀਡੀਆ ਨੇ ਉੱਥੋਂ ਦੇ ਨੌਜਵਾਨਾਂ ਨੂੰ ਇਸ ਕਦਰ ਜਾਗਰੂਕ ਕੀਤਾ ਜਾਂ ਕਹਿ ਲਈਏ ਇਸ ਕਦਰ ਭੜਕਾਇਆ ਕਿ ਉਹਨਾਂ ਨੇ ਸਰਕਾਰ ਦਾ ਤਖਤਾ ਪਲਟ ਦਿੱਤਾ। ਇਹ ਤੋਂ ਸਾਨੂੰ ਕੀ ਸਮਝਣਾ ਚਾਹੀਦਾ ਕਿ ਜੋ ਅੱਜ ਦੀ ਨੌਜਵਾਨ ਪੀੜ੍ਹੀ ਹੈ, ਜੋ ਨਵੀਂ ਪੀੜ੍ਹੀ ਆ, ਉਹ ਨਵੀਂ ਨਹੀਂ, ਉਹ ਪੁਰਾਣੀ ਹੋ ਚੁੱਕੀ ਹੈ ਅਤੇ ਉਹ ਪੂਰੀ ਤਰ੍ਹਾਂ ਸੋਸ਼ਲ ਮੀਡੀਆ ਤੋਂ ਪ੍ਰਭਾਵ ਲੈਂਦੀ ਹੈ। ਇਹ ਚੰਗਾ ਪੱਖ ਵੀ ਹੈ, ਇਹ ਬੁਰਾ ਪੱਖ ਵੀ ਹੈ ਤੇ ਸਾਡੀਆਂ ਸਰਕਾਰਾਂ ਇਹਦੇ ਬੁਰੇ ਪੱਖ ਨੂੰ ਬਿਹਤਰ ਜਾਣਦੀਆਂ ਨੇ। ਸਰਕਾਰ ਬਣਾਉਣ ਦੇ ਲਈ ਸਾਨੂੰ ਸਭ ਨੂੰ ਪਤਾ ਕਿ ਭਾਜਪਾ 2014 ਜਦੋਂ ਸਰਕਾਰ ਬਣਾਉਂਦੀ ਹੈ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜਦੋਂ 2022 ਦੇ ਵਿੱਚ ਸਰਕਾਰ ਬਣਾਉਂਦੀ ਹੈ, ਤਾਂ ਸੋਸ਼ਲ ਮੀਡੀਆ ਦਾ ਇਹਨਾਂ ਦੀਆਂ ਸਰਕਾਰਾਂ ਦੇ ਵਿੱਚ ਬਹੁਤ ਵੱਡਾ ਰੋਲ ਸੀ। ਅਕਾਲੀ ਦਲ ਹੋਵੇ ਪੰਜਾਬ ਦੇ ਵਿੱਚ, ਕਾਂਗਰਸ ਹੋਵੇ, ਇਹ ਸੋਸ਼ਲ ਮੀਡੀਆ ਦੇ ਵਿੱਚ ਇਹਨਾਂ ਤੋਂ ਕਿਤੇ ਪਿੱਛੇ ਸਨ। ਇਦਾਂ ਹੀ ਕੇਂਦਰ ਦੇ ਵਿੱਚ ਕਾਂਗਰਸ ਸੋਸ਼ਲ ਮੀਡੀਆ ਉੱਪਰ ਇੰਨੀ ਐਕਟਿਵ ਨਹੀਂ ਸੀ, ਭਾਜਪਾ ਪ੍ਰੋਐਕਟਿਵ ਸੀ, ਜਿਹਦਾ ਉਸ ਨੂੰ ਫਾਇਦਾ ਮਿਲਿਆ। ਹੁਣ ਸੋਸ਼ਲ ਮੀਡੀਆ ਜਿੱਥੇ ਇੱਕ ਤਾਕਤ ਹੈ, ਉੱਥੇ ਤੁਸੀਂ ਕਹਿ ਲਓ ਵੀ ਇੱਕ ਬਹੁਤ ਵੱਡਾ ਹਥਿਆਰ ਵੀ ਹੈ ਜਿਹੜਾ ਲੋਕਾਂ ਦੇ ਖਿਲਾਫ ਵਰਤਿਆ ਜਾਂਦਾ। ਕਿੱਦਾਂ? ਮੀਡੀਆ ਦੇ ਇਕੱਲੇ ਦੀ ਆਪਾਂ ਗੱਲ ਕਰਦੇ ਹਾਂ, ਆਪਾਂ ਨੂੰ ਸਭ ਨੂੰ ਪਤਾ ਹੈ ਕਿ ਕਿੱਦਾਂ ਸਰਕਾਰਾਂ ਅਸਲ ਮੁੱਦੇ ਤੋਂ ਧਿਆਨ ਭਟਕਾ ਕੇ ਹੋਰ ਮੁੱਦਿਆਂ ਤੁਹਾਡਾ ਧਿਆਨ ਡਾਈਵਰਟ ਕਰਦੀਆਂ ਨੇ ਤਾਂ ਕਿ ਲੋਕਾਂ ਨੂੰ ਇਹ ਪਤਾ ਨਾ ਲੱਗੇ ਕਿ ਉਹਨਾਂ ਨੇ ਮੰਗਣਾ ਕੀ ਹੈ, ਲੀਡਰਾਂ ਤੋਂ ਉਹਨਾਂ ਦੀ ਮੰਗ ਕੀ ਹੋਣੀ ਚਾਹੀਦੀ ਹੈ। ਕਦੇ ਧਰਮ ਦਾ ਮੁੱਦਾ ਹੁੰਦਾ, ਕਦੇ ਜਾਤ ਦਾ ਮੁੱਦਾ ਹੁੰਦਾ, ਕਦੇ ਕੋਈ ਮੁੱਦਾ ਹੁੰਦਾ, ਪਰ ਜੋ ਲੋਕਾਂ ਦਾ ਮੁੱਦਾ ਹੁੰਦਾ ਉਹ ਕਦੇ ਨਹੀਂ ਹੁੰਦਾ। ਪੰਜਾਬ ਦੇ ਵਿੱਚ ਸੇਮ ਜੋ ਢਾਂਚਾ ਕੇਂਦਰ ਵਿੱਚ ਭਾਜਪਾ ਨੇ ਸਥਾਪਿਤ ਕੀਤਾ, ਆਮ ਆਦਮੀ ਪਾਰਟੀ ਲੈ ਕੇ ਆਈ, ਇਨਕਲਾਬ ਆਇਆ, ਐਡਾ ਡਰਿਆ ਹੋਇਆ ਇਨਕਲਾਬ ਕਿ ਜਿਹਦੇ ਵਿੱਚੋਂ ਇੱਕ ਮਰਿਆ ਹੋਇਆ ਲੋਕਤੰਤਰ ਨਿਕਲਿਆ। ਮੀਡੀਆ ਨੂੰ ਇਹਨਾਂ ਨੇ ਇਸ ਕਦਰ ਖਰੀਦਿਆ, ਇਸ ਕਦਰ ਪ੍ਰਭਾਵਿਤ ਕੀਤਾ ਕਿ ਪੰਜਾਬ ਦੇ ਲੋਕਾਂ ਦੀ ਆਵਾਜ਼ ਪੂਰੀ ਤਰ੍ਹਾਂ ਦੱਬੀ ਜਾ ਚੁੱਕੀ ਹੈ। ਜੇਕਰ ਸੋਸ਼ਲ ਮੀਡੀਆ ਨਾ ਹੁੰਦਾ, ਜੇਕਰ ਕੁਝ ਆਜ਼ਾਦ ਪੱਤਰਕਾਰ ਨਾ ਹੁੰਦੇ ਤੇ ਤੁਸੀਂ ਉਹਨਾਂ ਦਾ ਸਾਥ ਨਾ ਦਿੰਦੇ, ਤਾਂ ਅੱਜ ਸਾਡੇ ਮੁੱਦੇ ਬਣ ਹੀ ਨਹੀਂ ਸਨ ਸਕਣੇ। ਅੱਜ ਵੀ ਆਪਾਂ ਗੱਲ ਕਰੀਏ, ਅੱਜ ਪੰਜਾਬ ਦੇ ਵਿੱਚ ਹੜ੍ਹ ਆਏ, ਹੜ੍ਹਾਂ ਦੇ ਦੌਰਾਨ ਹੀ ਜਿੱਥੇ ਇਹ ਸਵਾਲ ਹੋਣਾ ਚਾਹੀਦਾ ਸੀ, ਵਾਰ-ਵਾਰ ਇਹ ਸਵਾਲ ਹੋਣਾ ਚਾਹੀਦਾ ਸੀ ਕਿ ਭਾਈ ਮੁੱਖ ਮੰਤਰੀ ਸਾਹਿਬ ਜਿਹੜੇ ਪੈਸਿਆਂ ਦੀ ਗੱਲ ਕਰਦੇ ਨੇ, ਜਦੋਂ ਵਿਧਾਨ ਸਭਾ 'ਚ ਖੜ੍ਹ ਕੇ ਇਹ ਝੂਠ ਬੋਲਦੇ ਨੇ ਕਿ ਸਾਡੇ ਕੋਲ ਪੈਸਾ ਬੜਾ, ਅਸੀਂ ਇੱਦਾਂ ਦੇ ਦਾਂਗੇ, ਲੋਕਾਂ ਨੂੰ ਆਫਤ ਆਵੇ ਤਾਂ ਸਹੀ, ਅਸੀਂ ਤਾਂ ਉਹਨਾਂ ਦੀ ਝੋਲੀਆਂ ਭਰ ਦਾਂਗੇ, ਝੂਠੀਆਂ ਸਾਬਤ ਹੋ ਰਹੀਆਂ ਸਨ। ਹੜ੍ਹਾਂ ਦੇ ਦੌਰਾਨ ਮਾਧੋਪੁਰ ਬੈਰਾਜ ਦੇ ਗੇਟ ਟੁੱਟੇ, ਉੱਥੇ ਲੱਖਾਂ ਕਿਊਸਕ ਪਾਣੀ ਇੱਕੋ ਦਮ ਛੱਡਿਆ ਗਿਆ। ਕਿਉਂ ਛੱਡਿਆ ਗਿਆ, ਇਹ ਸਵਾਲ ਨਹੀਂ ਬਣ ਸਕਿਆ। ਜੋ ਨਜਾਇਜ਼ ਉਸਾਰੀਆਂ ਚੋਆਂ ਤੇ ਹੋਈਆਂ, ਬਰਸਾਤੀ ਨਾਲੇ ਜਿਨ੍ਹਾਂ ਨੂੰ ਭਰ ਕੇ ਉਹਨਾਂ ਤੇ ਕਬਜ਼ੇ ਹੋ ਗਏ, ਜੋ ਨਜਾਇਜ਼ ਮਾਈਨਿੰਗ ਇਹਦਾ ਕਾਰਨ ਬਣੀ, ਉਹ ਸਵਾਲ ਬਣਨੇ ਚਾਹੀਦੇ ਸਨ, ਉਹ ਸਵਾਲ ਨਹੀਂ ਬਣੇ।
ਅੱਜ ਵੀ ਇਹ ਸਵਾਲ ਨਹੀਂ ਬਣਿਆ ਕਿ ਕੀ ਹੁਣ ਜੇਕਰ ਇਹ ਹੜ੍ਹ ਆਏ, 23 ਦੇ ਵਿੱਚ ਵੀ ਆਏ ਸਨ, ਅੱਜ ਵੀ ਆਏ ਨੇ, ਕੀ ਇਹ 26 ਦੇ ਵਿੱਚ ਦੁਬਾਰਾ ਆਉਣਗੇ? ਕੀ ਇਹ 27 ਦੇ ਵਿੱਚ ਵੀ ਆਉਣਗੇ? ਕੀ ਤੁਸੀਂ ਇਹਨਾਂ ਨੂੰ ਰੋਕਣ ਲਈ ਕੁਝ ਕਰੋਗੇ? ਕੁਝ ਕਰ ਵੀ ਰਹੇ ਹੋ? ਨਹੀਂ, ਅੱਜ ਇਹ ਸਵਾਲ ਕਿਤੇ ਹੈ ਹੀ ਨਹੀਂ। ਇਹ ਹੈ ਜੀ ਸੋਸ਼ਲ ਮੀਡੀਆ ਦਾ ਉਹ ਪੱਖ, ਉਹਦੀ ਉਹ ਤਾਕਤ ਜਿਹੜੀ ਸਰਕਾਰ ਦੇ ਹੱਥ ਹੈ ਤੇ ਜਿਹੜੀ ਉਹ ਸਾਡੇ ਖਿਲਾਫ ਵਰਤਦੀ ਹੈ। ਤੁਹਾਨੂੰ ਨਵੇਂ-ਨਵੇਂ ਮੁੱਦੇ ਦੇ ਕੇ, ਤੁਹਾਨੂੰ ਨਵੇਂ-ਨਵੇਂ ਮਸਾਲੇ ਦੇ ਕੇ। ਪਠਾਣਮਾਜਰਾ ਜੀ ਆਉਂਦੇ ਨੇ, ਪਠਾਣਮਾਜਰਾ ਉਹਦਾ ਮੁੱਦਾ ਚੱਲਦਾ ਹੈ, ਮੁੱਖ ਮੰਤਰੀ ਹਸਪਤਾਲ ਜਾਂਦਾ, ਉਹਦਾ ਮੁੱਦਾ ਚੱਲਦਾ। ਹੁਣ ਮੁੱਖ ਮੰਤਰੀ ਸਾਹਿਬ ਹਸਪਤਾਲ ਤੋਂ ਬਾਹਰ ਆਏ ਨੇ, ਉਹ ਆਪਣੇ ਮੁੱਦੇ ਚਲਾ ਰਹੇ ਨੇ, ਪਰ ਲੋਕਾਂ ਦੇ ਮੁੱਦੇ ਗਾਇਬ ਨੇ। ਸਾਨੂੰ ਇਹਨਾਂ ਗੱਲਾਂ ਤੋਂ ਸੁਚੇਤ ਰਹਿਣਾ ਚਾਹੀਦਾ, ਸਾਨੂੰ ਪਤਾ ਹੋਣਾ ਚਾਹੀਦਾ ਕਿ ਸਾਡੀ ਮੰਗ ਕੀ ਹੋਣੀ ਚਾਹੀਦੀ। ਇਹਦੇ ਨਾਲ ਹੀ ਦੋਸਤੋ, ਆਪਾਂ ਨੂੰ ਸਭ ਨੂੰ ਪਤਾ ਹੈ ਕਿ 2027 ਆਉਣ ਵਾਲੀ ਹੈ। ਉਹ ਮਗਰੂਰੀ ਦੇ ਦਿਨ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਇਹਦੇ ਮੰਤਰੀਆਂ ਦੇ ਵੀ ਜਾ ਰਹੇ ਨੇ। ਇਹਨਾਂ ਨੂੰ ਵੀ ਥੋੜ੍ਹੀ ਥੋੜ੍ਹੀ ਹੋਸ਼ ਆ ਰਹੀ ਹੈ ਤੇ ਸਾਨੂੰ ਵੀ ਹੁਣ ਹੋਸ਼ ਕਰ ਲੈਣੀ ਚਾਹੀਦੀ ਹੈ। ਸਾਨੂੰ ਆਪਣੇ ਭਵਿੱਖ ਨੂੰ ਬਚਾਉਣ ਦੇ ਲਈ ਅੱਗੇ ਆਉਣਾ ਚਾਹੀਦਾ। ਆਪਾਂ ਬਜ਼ੁਰਗਾਂ ਦੀ ਛੱਡਦੇ ਆ, ਆਪਾਂ ਸੋਸ਼ਲ ਮੀਡੀਆ ਤੋਂ ਪ੍ਰਭਾਵਿਤ ਜੋ ਨੇਪਾਲ ਦੇ ਨੌਜਵਾਨ ਨੇ ਉਹਨਾਂ ਨੂੰ ਇੱਕ ਉਦਾਹਰਣ ਮੰਨ ਕੇ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਕਰਦੇ ਆ ਕਿ ਭਾਈ ਤੁਸੀਂ ਆਪਣੀ ਜ਼ਿੰਮੇਵਾਰੀ ਪਛਾਣੋ। ਤੁਹਾਡੇ ਹੱਥ ਵਿੱਚ ਸੋਸ਼ਲ ਮੀਡੀਆ ਦੀ ਤਾਕਤ ਹੈ, ਤੁਹਾਨੂੰ ਘੱਟੋ ਘੱਟ ਇਹ ਪਤਾ ਹੋਣਾ ਚਾਹੀਦਾ ਕਿ ਤੁਹਾਡੀ ਆਉਣ ਵਾਲੀ ਸਰਕਾਰ ਤੋਂ ਮੰਗ ਕੀ ਹੋਣੀ ਚਾਹੀਦੀ ਹੈ, ਐਕਸਪੈਕਟੇਸ਼ਨ ਕੀ ਹੋਣੀ ਚਾਹੀਦੀ ਹੈ। ਕਿ ਤੁਹਾਨੂੰ ਵੀ ਆਪਣੀਆਂ ਮਾਵਾਂ ਲਈ, ਆਪਣੀਆਂ ਘਰਵਾਲੀਆਂ ਲਈ ਹਜ਼ਾਰ ਹਜ਼ਾਰ ਰੁਪਈਆ ਚਾਹੀਦਾ, ਕਿ ਤੁਹਾਨੂੰ ਵੀ ਮੁਫਤ ਬੱਸ ਸਫ਼ਰ ਚਾਹੀਦਾ ਇੱਕ ਜੇਕਰ ਤੁਸੀਂ ਬੀਬੀ ਹੋ, ਕਿ ਤੁਹਾਨੂੰ ਵੀ ਧਾਰਮਿਕ ਥਾਵਾਂ ਦੀਆਂ ਯਾਤਰਾਵਾਂ ਚਾਹੀਦੀਆਂ ਨੇ, ਤੁਹਾਨੂੰ ਵੀ ਮੁਫਤ ਬਿਜਲੀ ਚਾਹੀਦੀ ਹੈ, ਕਿ ਤੁਹਾਨੂੰ ਇਹ ਚਾਹੀਦਾ ਕਿ ਭਾਈ ਤੁਹਾਡੇ ਕੋਲ ਰੁਜ਼ਗਾਰ ਹੋਵੇ, ਤੁਹਾਡੀ ਧਰਤੀ ਦਾ ਪੌਣ ਪਾਣੀ ਸੁਰੱਖਿਅਤ ਹੋਵੇ, ਆਬੋ ਹਵਾ ਚੰਗੀ ਹੋਵੇ। ਇੱਥੇ ਇਹ ਧਰਤੀ ਜੋ ਲੋਕਾਂ ਦੇ ਰਹਿਣ ਦੇ ਲਈ ਨਰਕ ਬਣਦੀ ਜਾ ਰਹੀ ਹੈ, ਜੋ ਕਿ ਸਵਰਗ ਸੀ, ਉਹ ਦੁਬਾਰਾ ਤੋਂ ਸਵਰਗ ਬਣ ਸਕੇ। ਅਤੇ ਸਵਰਗ ਕਿੱਦਾਂ ਬਣੇਗੀ? ਲੀਡਰਾਂ ਦੇ ਗੱਲਾਂ ਨਾਲ ਨਹੀਂ, ਉਹ ਜੋ ਲਿਖਤੀ ਤੌਰ ਤੇ ਜੋ ਉਹ ਆਪਣੇ ਮੈਨੀਫੈਸਟੋ ਵਿੱਚ ਤੁਹਾਡੇ ਨਾਲ ਵਾਅਦੇ ਕਰਨਗੇ ਉਹਨਾਂ ਦੇ ਨਾਲ ਬਣੇਗੀ। ਅਤੇ ਉਹ ਵਾਅਦੇ ਉਹੀ ਕਰਨਗੇ ਜਿਹੜੇ ਵਾਅਦਿਆਂ ਦੀ ਤੁਸੀਂ ਉਹਨਾਂ ਤੋਂ ਉਮੀਦ ਰੱਖੋਗੇ। ਕਿਉਂਕਿ ਸਭ ਤੋਂ ਪਹਿਲਾਂ ਜੇਕਰ ਸਾਡੀ ਉਮੀਦ ਦੇ ਵਿੱਚ ਹੀ 1000 ਰੁਪਈਆ ਆਉਂਦਾ ਹੈ, ਸਾਡੇ ਜ਼ਿਹਨ ਵਿੱਚ ਇਹ ਆਉਂਦਾ ਕਿ ਸਾਨੂੰ ਥੋੜ੍ਹੀ ਜਿਹੀ ਚੀਜ਼ ਮਿਲ ਜਾਵੇ, ਤਾਂ ਫਿਰ ਸਾਡੇ ਲਈ ਕੋਈ ਬਹੁਤੀ ਵੱਡੀ ਚੀਜ਼ ਉਹ ਵੀ ਨਹੀਂ ਦੇ ਸਕਦੇ ਤੇ ਨਾ ਹੀ ਉਹਨਾਂ ਨੇ ਦੇਣੀ ਹੈ। ਰਹੀ ਗੱਲ ਫ੍ਰੀ ਦੀਆਂ ਚੀਜ਼ਾਂ ਦੀ, ਉਹ ਵੀ ਸਾਡੀ ਜੇਬ ਚੋਂ ਜਾਂਦੀਆਂ ਨੇ। ਪੰਜਾਬ ਦੀ ਕਿਸਾਨੀ ਖਤਰੇ ਵਿੱਚ ਹੈ, ਕਿਸਾਨੀ ਨਾਲ ਜੁੜਿਆ ਹੋਇਆ ਪੰਜਾਬ ਦਾ ਜੋ ਮਜ਼ਦੂਰ ਵਰਗ ਹੈ ਉਹ ਵੀ ਖਤਰੇ ਵਿੱਚ ਹੈ। ਇਹਦੇ ਨਾਲ ਪੰਜਾਬ ਦੇ ਹੋਰ ਬਹੁਤ ਸਾਰੇ ਰੁਜ਼ਗਾਰ ਨੇ, ਉਹ ਵੀ ਖਤਰੇ ਵਿੱਚ ਨੇ। ਪਰ ਲੀਡਰ ਬੜੇ ਸੇਫ ਨੇ ਅਤੇ ਉਹਨਾਂ ਦੀ ਅੱਖ ਬਾਰ-ਬਾਰ ਸਾਡੀਆਂ ਜ਼ਮੀਨਾਂ ਉੱਤੇ ਆ ਕੇ ਟਿਕ ਜਾਂਦੀ ਹੈ। ਜ਼ਮੀਨਾਂ ਤੋਂ ਯਾਦ ਆਉਂਦਾ ਕੰਗਣਾ ਰਣੌਤ। ਅੱਜ ਹੀ ਮੈਂ ਖਬਰ ਪੜ੍ਹੀ ਸੀ ਕਿ ਕੰਗਣਾ ਰਣੌਤ, ਜਿਹਨੇ ਕਿ ਕਿਸਾਨ ਅੰਦੋਲਨ ਦੇ ਦੌਰਾਨ ਬੀਬੀ ਮਹਿੰਦਰ ਕੌਰ ਦੇ ਖਿਲਾਫ ਇਹ ਬੋਲਿਆ ਸੀ ਕਿ ਇਹ ਹੋਈ ਜਾਂ ਸ਼ਾਹੀਨ ਬਾਗ ਵਾਲੀਆਂ ਬੀਬੀਆਂ ਹੋਈਆਂ ਜਿਹੜੀਆਂ 100-100 ਰੁਪਏ ਤੇ ਧਰਨੇ ਤੇ ਜਾਂਦੀਆਂ ਨੇ, ਤੇ ਉਹਦੇ ਖਿਲਾਫ ਜੋ ਬੀਬੀ ਮਹਿੰਦਰ ਕੌਰ ਨੇ ਪਟੀਸ਼ਨ ਪਾਈ ਸੀ ਤੇ ਉਸ ਪਟੀਸ਼ਨ ਦੇ ਖਿਲਾਫ ਜੋ ਕੰਗਣਾ ਰਣੌਤ ਨੇ ਪਟੀਸ਼ਨ ਪਾਈ ਸੀ ਕਿ ਭਾਈ ਕੀ ਹੋ ਗਿਆ ਜੇ ਬੋਲਤਾ, ਮਿੱਟੀ ਪਾਓ, ਐਡੀ ਤਾਂ ਗੱਲ ਹੈ ਨਹੀਂ, ਤਾਂ ਅਦਾਲਤ ਨੇ ਉਹਨੂੰ ਰੱਦ ਕਰ ਦਿੱਤਾ। ਰੱਦ ਕਰਨ ਤੋਂ ਭਾਵ ਰਿਪੋਰਟਾਂ ਦੇ ਅਨੁਸਾਰ ਕਿ ਹੁਣ ਕੰਗਣਾ ਦੇ ਖਿਲਾਫ ਇਹ ਕੇਸ ਚੱਲੇਗਾ ਕਿ ਉਸਨੇ ਜੋ ਬੋਲਿਆ ਤਾਂ ਕਿਉਂ ਬੋਲਿਆ। ਕੰਗਣਾ ਰਣੌਤ, ਉਹਦੇ ਨਾਲ ਪਿਛਲੇ ਦਿਨੀ ਬਹੁਤ ਕੁਝ ਵਾਪਰਿਆ, ਪਰੰਤੂ ਫਿਰ ਵੀ ਉਹ ਆਪਣੀਆਂ ਗੱਲਾਂ ਤੋਂ ਪਿੱਛੇ ਨਹੀਂ ਹਟੀ। ਆਪਣੇ ਆਕਾਵਾਂ ਨੂੰ ਖੁਸ਼ ਕਰਨ ਦੇ ਲਈ ਜਿੱਥੇ ਉਸਨੇ ਮਹਾਰਾਸ਼ਟਰ ਵਿੱਚ ਆਪਣਾ ਘਰ ਤੱਕ ਢੁਹਾ ਲਿਆ ਵਿਚਾਰੀ, ਪੰਜਾਬ ਦੀ ਇੱਕ ਬੀਬੀ ਤੋਂ ਉਸ ਨੂੰ ਚਪੇੜ ਵੀ ਖਾਣੀ ਪਈ, ਚਾਟਾ ਵੀ ਛਕਣਾ ਪਿਆ, ਪਰੰਤੂ ਇਸ ਦਾ ਉਹਨੂੰ ਇਨਾਮ ਮਿਲਿਆ। ਇਨਾਮ ਕਿੱਦਾਂ ਮਿਲਿਆ? ਉਸ ਨੂੰ ਐਮਪੀ ਦੇ ਲਈ ਹਿਮਾਚਲ ਤੋਂ ਟਿਕਟ ਮਿਲੀ ਅਤੇ ਸਭ ਤੋਂ ਵੱਡੀ ਗੱਲ ਕਿ ਉਹ ਜਿੱਤੀ ਵੀ। ਹੁਣ ਇਹਦੇ ਲਈ ਆਪਾਂ ਨਿਰਾ ਪੂਰਾ ਸਰਕਾਰਾਂ ਨੂੰ ਦੋਸ਼ ਤਾਂ ਨਹੀਂ ਦੇ ਸਕਦੇ ਨਾ। ਕੰਗਣਾ ਕਿੱਦਾਂ ਜਿੱਤੀ ਤੇ ਕੰਗਣਾ ਵਰਗੇ ਹੋਰ ਕਿੱਦਾਂ ਜਿੱਤਦੇ ਨੇ? ਸਾਡੇ ਇੱਥੇ ਸਨੀ ਦਿਓਲ ਸਾਹਿਬ ਆਏ ਸੀ, ਜਿਨ੍ਹਾਂ ਨੇ ਕਿ ਐਲ ਤੇ ਕੁੱਕੜ ਨਹੀਂ ਸੀ ਪਤਾ ਸਿਆਸਤ ਦਾ, ਪਰੰਤੂ ਉਹ ਆਏ ਅਤੇ ਜਿੱਤ ਕੇ ਚਲੇ ਗਏ ਅਤੇ ਮੁੜ ਕੇ ਕਦੇ ਵਾਪਸ ਨਹੀਂ ਆਏ। ਹੁਣ ਇੱਥੇ ਫੇਰ ਸਾਰੀ ਜ਼ਿੰਮੇਵਾਰੀ ਸਾਡੇ ਤੇ ਆ ਕੇ ਪੈ ਜਾਂਦੀ ਕਿ ਅਸੀਂ ਇਹਨਾਂ ਲੋਕਾਂ ਨੂੰ ਚੁਣਦੇ ਕਿਉਂ ਆ, ਅਸੀਂ ਵੋਟ ਕਿਉਂ ਪਾਉਂਦੇ ਆ? ਸਿਰਫ ਇੱਕ ਬਟਨ ਨਹੀਂ ਹੈ, ਇਹ ਤੁਹਾਡੇ ਭਵਿੱਖ ਦਾ ਬਟਨ ਹੈ। ਇਸ ਨੂੰ ਬਹੁਤ ਸੋਚ ਸਮਝ ਕੇ ਪਾਓ। ਅਜਿਹੇ ਲੋਕਾਂ ਨੂੰ ਜੇਕਰ ਤੁਸੀਂ ਅੱਗੇ ਲੈ ਕੇ ਆਓਗੇ, ਤੁਹਾਨੂੰ ਲੱਗਦਾ ਕਿ ਉਸ ਨੂੰ ਜੋ ਕੰਗਣਾ ਬੋਲਦੀ ਸੀ, ਇਹਦਾ ਮਤਲਬ ਤਾਂ ਇਹ ਹੋਇਆ ਨਾ ਵੀ ਜਿਹੜੇ ਖਿੱਤੇ 'ਚ ਉਹ ਜਿੱਤੀ ਹੈ, ਉਹਨਾਂ ਲੋਕਾਂ ਨੂੰ ਉਹ ਜ਼ਹਿਰ ਪਸੰਦ ਸੀ, ਉਹ ਲੋਕ ਚੰਗਾ ਮੰਨਦੇ ਸੀ ਜੋ ਬੋਲਦੀ ਹੈ। ਇਹ ਤੋਂ ਇਹੀ ਸਾਬਤ ਹੁੰਦਾ ਨਾ, ਲੀਡਰ ਲੋਕਾਂ 'ਚੋਂ ਬਣਦਾ, ਲੋਕ ਲੀਡਰ ਬਣਾਉਂਦੇ ਨੇ। ਸੋ ਸਾਨੂੰ ਹੀ ਪਹਿਲਾਂ ਚੰਗੇ ਬਣਨਾ ਪਏਗਾ, ਸਾਡੇ ਲੀਡਰ ਤਦ ਹੀ ਚੰਗੇ ਬਣਨਗੇ। ਸੋ Just Talk ਦੇ ਅੱਜ ਦੇ ਐਪੀਸੋਡ ਦੇ ਵਿੱਚ ਆਪਾਂ ਜੋ ਵੀ ਗੱਲਾਂ ਕੀਤੀਆਂ, ਇਹਨਾਂ ਦਾ ਮਕਸਦ ਸਾਡੇ ਪੰਜਾਬ ਨਾਲ ਜੁੜਿਆ ਹੋਇਆ ਹੈ। ਸਾਨੂੰ ਆਪਣੇ ਆਸੇ-ਪਾਸੇ ਤੋਂ ਕੀ ਸਿੱਖਣਾ ਚਾਹੀਦਾ, ਕੀ ਸਾਨੂੰ ਗ੍ਰਹਿਣ ਕਰਨਾ ਚਾਹੀਦਾ, ਕੀ ਸਾਨੂੰ ਛੱਡਣਾ ਚਾਹੀਦਾ। 2027 ਆਉਣ ਵਾਲਾ ਹੈ ਦੋਸਤੋ, ਸਾਰੀਆਂ ਪਾਰਟੀਆਂ ਕਮਰ ਕੱਸੇ ਕਰ ਰਹੀਆਂ ਨੇ। ਪਾਰਟੀਆਂ ਦੇ ਨਾਲ ਦੇ ਨਾਲ ਮੇਰੇ ਵਰਗੇ ਲੋਕ ਵੀ ਕਮਰ ਕੱਸੇ ਕਰ ਰਹੇ ਨੇ, ਜਿਨ੍ਹਾਂ ਨੂੰ ਇਹ ਲੱਗਦਾ ਕਿ ਹੁਣ ਸਮਾਂ ਹੈ, ਹੁਣ ਮਸਾਲਾ ਸਾਡਾ ਵਿਕੇਗਾ। ਮਸਾਲਾ ਕਿੱਦਾਂ ਵਿਕੇਗਾ? ਇੱਕ ਭਾਈਚਾਰੇ ਦੇ ਹੱਕ ਦੀ ਗੱਲ ਕਰਕੇ ਅਤੇ ਦੂਜੇ ਭਾਈਚਾਰੇ ਦੇ ਵਿਰੋਧ ਦੀ ਗੱਲ ਕਰਕੇ, ਹਿੰਦੂ ਦੇ ਖਿਲਾਫ ਗੱਲ ਕਰਕੇ, ਸਿੱਖ ਦੇ ਖਿਲਾਫ ਗੱਲ ਕਰਕੇ, ਦਲਿਤ ਦੇ ਖਿਲਾਫ ਗੱਲ ਕਰਕੇ, ਜੱਟ ਦੇ ਖਿਲਾਫ ਗੱਲ ਕਰਕੇ। ਹਰ ਪਾਸੇ ਮੇਰੇ ਵਰਗੇ ਜੋ ਗਿੱਧ ਨੇ, ਉਹ ਇਸ ਵਕਤ ਆਪਣੀਆਂ ਜੀਭਾਂ ਤਿੱਖੀਆਂ ਕਰ ਰਹੇ ਨੇ, ਕਿਉਂਕਿ ਵੋਟਾਂ ਆ ਰਹੀਆਂ ਨੇ। ਅਜਿਹੇ ਲੋਕਾਂ ਨੂੰ ਲੀਡਰ ਵੀ ਪੈਸਾ ਦਿੰਦੇ ਨੇ, ਅਜਿਹੇ ਲੋਕਾਂ ਨੂੰ ਤੁਸੀਂ ਵੀ ਪੈਸਾ ਦਿੰਦੇ ਹੋ। ਜਦੋਂ ਤੁਸੀਂ ਉਹਨਾਂ ਦੀ ਵੀਡੀਓਜ਼ ਵੇਖਦੇ ਹੋ, ਜਦੋਂ ਤੁਸੀਂ ਉਹਨਾਂ ਦੀਆਂ ਵੀਡੀਓਜ਼ ਨੂੰ ਲਾਈਕ ਕਰਦੇ ਹੋ, ਬੇਸ਼ੱਕ ਤੁਸੀਂ ਗਾਲਾਂ ਹੀ ਕੱਢਦੇ ਹੋ, ਪਰੰਤੂ ਉਹਨਾਂ ਦੇ ਕੰਟੈਂਟ ਉੱਤੇ ਜਦ ਇੰਗੇਜਮੈਂਟ ਆਉਂਦੀ ਹੈ ਤਾਂ ਉਹ ਵਿਕਦੀਆਂ ਨੇ। ਉਹ ਵਿਕਦੀਆਂ ਨੇ ਤਾਂ ਜਿੱਦਾਂ ਅਸੀਂ ਨੇਪਾਲ ਤੋਂ ਦੇਖਿਆ ਕਿ ਸੋਸ਼ਲ ਮੀਡੀਆ ਅੱਜ ਦੇ ਸਮਾਜ ਨੂੰ ਪ੍ਰਭਾਵਿਤ ਕਰਦੀ ਹੈ ਅਤੇ ਸਭ ਤੋਂ ਵੱਧ ਕਰਦੀ ਹੈ।
ਇਹ ਬੜੀ ਹੀ ਖਤਰਨਾਕ ਚੀਜ਼ ਹੈ। ਤੁਸੀਂ ਕੀ ਵੇਖਣਾ, ਕਿਹਦੀ ਗੱਲ ਸੁਣਨੀ ਹੈ, ਤੁਹਾਨੂੰ ਪਤਾ ਹੋਣਾ ਚਾਹੀਦਾ। ਸੋ ਦੋਸਤੋ, ਪੰਜਾਬ ਦੇ ਵਿੱਚ ਪਿਛਲੀ ਵਾਰ 2022 ਦੀਆਂ ਚੋਣਾਂ ਤੋਂ ਪਹਿਲਾਂ ਭਾਜਪਾ ਨੇ ਜੋ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹ ਸੀ ਦਲਿਤ ਵਰਸਸ ਜੱਟ ਜਾਂ ਜਨਰਲ ਕਲਾਸ। ਉਹ ਚੱਲ ਨਹੀਂ ਸਕਿਆ ਕਿਉਂਕਿ ਉਦੋਂ ਪੰਜਾਬ ਦੇ ਵਿੱਚ ਕਿਸਾਨ ਅੰਦੋਲਨ ਸ਼ੁਰੂ ਹੋ ਗਿਆ ਤੇ ਸਾਰਾ ਕੁਝ ਧਰਾ ਧਰਾਇਆ ਰਹਿ ਗਿਆ। ਹੁਣ ਪੱਤੇ ਖੁੱਲੇ ਨੇ, ਹੁਣ ਜੱਟ ਬਨਾਮ ਦਲਿਤ ਦਾ ਨੈਰੇਟਿਵ ਵੀ ਚੱਲ ਸਕਦਾ, ਸਿੱਖ ਬਨਾਮ ਹਿੰਦੂ ਦਾ ਨੈਰੇਟਿਵ ਵੀ ਚੱਲ ਸਕਦਾ ਅਤੇ ਬਾਹਰਲੇ ਬਨਾਮ ਪੰਜਾਬੀਆਂ ਦਾ ਨੈਰੇਟਿਵ ਵੀ ਚੱਲ ਸਕਦਾ। ਸਾਨੂੰ ਹਰ ਮੁੱਦੇ ਤੇ ਜੋ ਮੇਰੇ ਵਰਗੇ, ਜੋ ਮੇਰੇ ਸੱਜਣ, ਮੇਰੇ ਦੋਸਤ ਨੇ, ਅਸੀਂ ਕੀ ਟਿੱਪਣੀ ਕਰਨੀ ਹੈ, ਸਾਨੂੰ ਤੈਸ਼ ਵਿੱਚ ਆਏ ਤੋਂ ਬਗੈਰ ਸੋਚ ਸਮਝ ਕੇ ਬੋਲਣਾ ਪੈਣਾ ਹੈ। ਕੋਈ ਕੁਛ ਵੀ ਹੋਵੇ, ਭੜਕਾਹਟ ਪੈਦਾ ਕਰਨ ਦੀ ਸਟੇਟ ਦੀ ਜੋ ਪੰਜਾਬ ਦੇ ਵਿੱਚ ਨੀਤੀ ਹੈ ਉਹ ਚੱਲੇਗੀ। ਬੀਜੇਪੀ ਇਹ ਚੀਜ਼ ਕਰਨ ਦੀ ਕੋਸ਼ਿਸ਼ ਕਰੇਗੀ ਤੇ ਸਾਨੂੰ ਹੀ ਆਪਣੇ ਭਾਈਚਾਰੇ ਨੂੰ, ਆਪਣੇ ਲੋਕਾਂ ਨੂੰ ਸੰਭਾਲਣ ਦੇ ਲਈ ਅੱਗੇ ਆਉਣਾ ਪੈਣਾ। ਸਾਨੂੰ ਹੀ ਦੇਖਣਾ ਪੈਣਾ ਕਿ ਕਿਹੜੀ ਗੱਲ ਨੂੰ ਤਵੱਜੋ ਦਿੱਤੀ ਜਾਣੀ ਚਾਹੀਦੀ ਤੇ ਕਿਹੜੀ ਨੂੰ ਨਹੀਂ। ਉਸ ਤੋਂ ਬਾਅਦ ਸਾਡੇ ਦਰਸ਼ਕਾਂ ਦੇ ਲਈ ਹੈ ਕਿ ਤੁਹਾਨੂੰ ਵੀ ਇਹ ਤੈਅ ਕਰਨਾ ਪੈਣਾ ਕਿ ਤੁਸੀਂ ਕਿਹੜੇ ਬੰਦੇ ਦੀ ਗੱਲ ਸੁਣਨੀ ਹੈ। ਨਫ਼ਰਤ ਦੀ ਗੱਲ ਕਰਨ ਵਾਲਾ, ਤੁਹਾਡੇ ਦਰਦ ਦੀ ਗੱਲ ਕਰਕੇ ਨਫ਼ਰਤ ਫੈਲਾਉਣ ਵਾਲਾ ਕਦੇ ਵੀ ਤੁਹਾਡਾ ਸਕਾ ਨਹੀਂ ਹੋ ਸਕਦਾ। ਉਹ ਤੁਹਾਨੂੰ ਆਪਣੀਆਂ ਵੋਟਾਂ ਦੇ ਲਈ ਇੱਕ ਟੂਲ ਸਮਝਦਾ, ਕੋਈ ਤੁਹਾਨੂੰ ਆਪਣੇ ਕੰਟੈਂਟ ਦੇ ਇੰਗੇਜਮੈਂਟ ਦੇ ਲਈ ਇੱਕ ਟੂਲ ਸਮਝਦਾ। ਤੁਹਾਨੂੰ ਉਸੇ ਨੂੰ ਚੁਣਨਾ ਚਾਹੀਦਾ, ਤੁਹਾਨੂੰ ਉਸੇ ਨੂੰ ਸੁਣਨਾ ਚਾਹੀਦਾ ਜਿਹੜਾ ਸੱਚਮੁੱਚ ਇੱਕ ਪੰਜਾਬੀ ਹੈ ਤੇ ਤੁਹਾਨੂੰ ਦੂਜਾ ਪੰਜਾਬੀ ਸਮਝਦਾ, ਇੱਕ ਇਨਸਾਨ ਹੈ ਤੁਹਾਨੂੰ ਦੂਜਾ ਇਨਸਾਨ ਸਮਝਦਾ ਅਤੇ ਚਾਹੁੰਦਾ ਕਿ ਇਹ ਜੋ ਧਰਤੀ ਹੈ, ਜੋ ਗੁਰਾਂ ਦੀ ਧਰਤੀ ਹੈ, ਇਹ ਵਸਦੀ ਰਹੇ, ਇੱਥੇ ਰਹਿਣ ਵਾਲੇ ਲੋਕ ਖੁਸ਼ਹਾਲ ਰਹਿਣ, ਇੱਥੇ ਰਹਿਣ ਵਾਲੇ ਲੋਕ ਇੱਕ ਦੂਜੇ ਨਾਲ ਖੁਸ਼ ਰਹਿਣ ਅਤੇ ਅਸੀਂ ਇੱਕ ਐਸਾ ਮਾਡਲ ਸਥਾਪਿਤ ਕਰੀਏ, ਪੰਜਾਬ ਮਾਡਲ, ਦੁਨੀਆ ਦੇ ਵਿੱਚ ਕਿ ਦੁਨੀਆ ਸਾਡੇ ਤੋਂ ਸਿੱਖੇ ਕਿ ਰਹਿਣਾ ਕਿੱਦਾਂ। ਜਿੱਦਾਂ ਅੱਜ ਹੜ੍ਹਾਂ ਦੇ ਦੌਰਾਨ ਦੁਨੀਆ ਨੇ ਵੇਖਿਆ ਏ ਕਿ ਇੱਕ ਦੂਜੇ ਦੀ ਮਦਦ ਕਿੱਦਾਂ ਕਰਨੀ ਹੈ, ਜਿੱਦਾਂ ਕਿਸਾਨ ਅੰਦੋਲਨ ਦੇ ਦੌਰਾਨ ਦੇਸ਼ ਭਰ ਦੇ, ਵਿਸ਼ਵ ਭਰ ਦੇ ਕਿਸਾਨਾਂ ਨੇ ਵੇਖਿਆ ਏ ਕਿ ਆਪਣੇ ਹੱਕਾਂ ਦੇ ਲਈ ਲੜਨਾ ਕਿਵੇਂ ਹੈ। ਸਾਡਾ ਇਤਿਹਾਸ ਕੱਲੀਆਂ ਜੰਗਾਂ ਨਾਲ ਨਹੀਂ, ਜਿੱਤਾਂ ਨਾਲ ਭਰਿਆ ਹੈ। ਅਸੀਂ ਹਾਰਦੇ ਹਾਂ ਤਾਂ ਆਪਣਿਆਂ ਤੋਂ, ਅਸੀਂ ਹਾਰਦੇ ਹਾਂ ਤਾਂ ਆਪਣੀ ਪਿੱਠ ਤੇ ਵੱਜੇ ਛੁਰਿਆਂ ਤੋਂ, ਅਸੀਂ ਹਾਰਦੇ ਹਾਂ ਤਾਂ ਆਪਣੀ ਈਰਖਾ ਦੇ ਕਰਕੇ, ਅਸੀਂ ਹਾਰਦੇ ਹਾਂ ਤਾਂ ਆਪਣੀਆਂ ਹੀ ਘਾਟਾਂ ਦੇ ਕਰਕੇ। ਸੋ ਆਪਣੀਆਂ ਘਾਟਾਂ ਪਛਾਣੀਏ, ਆਪਣੇ ਗੁਣਾਂ ਨੂੰ ਪਛਾਣੀਏ ਅਤੇ ਪੰਜਾਬ ਦੇ ਭਵਿੱਖ ਦੀ ਤਿਆਰੀ ਸ਼ੁਰੂ ਕਰੀਏ। ਅੱਜ ਦੀ ਗੱਲਬਾਤ ਇੰਨੀ ਹੀ, ਇਜਾਜ਼ਤ ਦਿਓ, ਸਤਿ ਸ੍ਰੀ ਅਕਾਲ।